ਹਾਂ ਰਮਨ, ਕਿਵੇਂ ਆ?
ਹਾਂਜੀ ਤਾਇਆ ਜੀ, ਠੀਕ ਹੈ ਮੈਂ ਤਾਂ, ਤੁਸੀਂ ਦੱਸੋ ਕਿਵੇਂ ਹੋ?
ਠੀਕ ਆ, ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਤੁਹਾਨੂੰ ਯਾਦ ਕਰਦੀ ਸੀ।
ਅੱਛਾ, ਹਾਲ ਤਾਂ ਇੱਕ ਤਾਂ ਖਰਾਬ ਕਰ ਦਿੰਨੀ ਆ ਤੂੰ ਤੇ ਮੁੜ ਕੇ ਕੋਈ ਸਾਰ ਸਾਰ ਮਿਲ ਲੈਂਦੀ ਨੀ ਮੇਰੀ ਕੁਛ।
ਨਹੀਂ, ਮੈਂ ਤਾਂ ਕੀ ਹਾਲ ਖਰਾਬ ਕਰਤੇ?
ਤੇ ਹੋਰ ਤੈਨੂੰ ਪਤਾ ਨੀ ਗਾ ਵੀ ਇੰਨੀ ਠਾਂ।
ਨਹੀਂ, ਤੁਸੀਂ ਨਾ ਗੱਲ ਕਰਿਆ ਕਰੋ ਤਾਇਆ ਜੀ, ਜੇ ਅਗਰ ਤੁਹਾਡੇ ਹਾਲ ਖਰਾਬ ਹੁੰਦੇ ਆ ਤਾਂ।
ਓਏ ਮੇਰੀ ਗੱਲ ਸੁਣ, ਗੱਲ ਸੁਣ ਰਮਨ, ਵੀ ਮੰਨੀ ਗੱਲ ਮੰਨੀ ਗੱਲ ਵੀ ਚੱਲ ਮੇਰੀ ਏਜ ਜ਼ਿਆਦੇ ਹੈ ਤੇ ਇਹਦਾ ਮਤਲਬ ਵੀ ਤੈਨੂੰ ਕੋਈ ਹੋਰ ਕੋਈ ਯੰਗ ਮੁੰਡੇ ਦਾ ਆਪਸ਼ਨ ਮਿਲ ਜੇ, ਮਤਲਬ ਤੂੰ ਉੱਧਰ ਚੱਲ ਜਾਏਂਗੀ ਫਿਰ?
ਹੂੰ ਹੂੰ। ਨਹੀਂ ਤਾਂ।
ਉਦੋਂ ਤੈਨੂੰ ਠੰਡ ਦੀਆਂ ਰਾਤਾਂ ਦੇ ਵਿੱਚ ਜਦੋਂ ਤੂੰ ਇਕੱਲੀ ਹੁੰਦੀ ਸੀ, ਉਦੋਂ ਕਹਿੰਦੀ ਤਾਇਆ ਜੀ ਮੇਰਾ ਜੀਅ ਨਹੀਂ ਲੱਗਦਾ, ਮੇਰਾ ਜੀਅ ਨਹੀਂ ਲੱਗਦਾ, ਤੁਸੀਂ ਮੇਰੇ ਕੋਲੇ ਆ ਜਾਓ ਨਾ, ਮੇਰੇ ਕੋਲੇ ਆ ਜਾਓ।
ਤੇ ਮੈਂ ਕਦੋਂ ਕਿਹਾ ਗਾ ਮੇਰਾ ਜੀਅ ਹੁਣ ਵੀ ਲੱਗਦਾ ਤਾਇਆ ਜੀ, ਮੇਰਾ ਤਾਂ ਜੀਅ ਹੁਣ ਵੀ ਨਹੀਂ ਲੱਗਦਾ।
ਹਾਂ, ਤੇ ਸਾਰੀ ਸਾਰੀ ਰਾਤ, ਸਾਰੀ ਸਾਰੀ ਰਾਤ ਮਤਲਬ ਮੈਂ ਤੈਨੂੰ ਤੇਰੀ ਰਾਤਾਂ ਜਾਗ ਜਾਗ ਕੇ ਤੇਰੇ ਲਈ ਰਾਤਾਂ ਜਾਗੀਆਂ ਹਨਾ, ਤੈਨੂੰ ਮਤਲਬ ਗੁੱਡ ਫੀਲ ਕਰਵਾਇਆ ਸਭ ਕੁਛ, ਸਮਝ ਗਈ ਮੇਰੀ ਗੱਲ? ਤੇ ਉਹ ਤਾਂ ਕਹਿੰਦੀ ਸੀ, ਤੂੰ ਉਹ ਤਾਂ ਕਹਿੰਦੀ ਸੀ ਕਿ ਤਾਇਆ ਜੀ ਵੀ ਤੁਸੀਂ ਨਾ ਹੁੰਦੇ ਤਾਂ ਮੈਂ ਤਾਂ ਹੀ ਮਤਲਬ ਅੰਦਰ ਅੰਦਰ ਹੀ ਅੰਦਰ।
ਮੈਂ ਸਮਝ ਗਈ ਸਾਰੀ ਕੁਛ। ਨਹੀਂ, ਤੁਸੀਂ ਤੁਸੀਂ ਅਗਰ ਰਾਤਾਂ ਜਾਗੋ ਤਾਂ ਮੈਂ ਵੀ ਆਪਦੀਆਂ ਰਾਤਾਂ ਕਾਲੀਆਂ ਕੀਤੀਆਂ ਹੀ ਆ ਤੁਹਾਡੇ ਲਈ, ਆਪਣੇ ਦੋਨਾਂ ਲਈ, ਆਪਣੇ ਦੋਨਾਂ ਦੇ ਉਹਦੇ ਲਈ ਹੈ ਨਾ, ਮਜ਼ੇ ਲਈ।
ਰਾਤਾਂ ਕਾਲੀਆਂ ਕੀਤੀ, ਉਹ ਤਾਂ ਪਿਆਰ ਮੁਹੱਬਤ ਵਾਸਤੇ ਕੀਤੀਆਂ ਆਪਾਂ ਰਾਤਾਂ ਕਾਲੀਆਂ। ਤੇ ਵੱਡੀ ਗੱਲ ਤੂੰ ਤੈਨੂੰ ਮੁੱਕਦੀ ਗੱਲ ਇੱਕ,
ਤੁਹਾਨੂੰ ਕੀ ਵਧੀਆ ਨਹੀਂ ਲੱਗਦਾ ਫਿਰ? ਤੁਹਾਨੂੰ ਕੀ ਗੁੱਡ ਫੀਲ ਨਹੀਂ ਹੁੰਦਾ? ਅਗਰ ਮੈਨੂੰ ਹੁੰਦਾ, ਤੁਹਾਨੂੰ ਨਹੀਂ ਹੁੰਦਾ?
ਮੈਨੂੰ ਤਾਂ ਹੁੰਦਾ ਹੈਗਾ, ਮੈਨੂੰ ਕਿਉਂ ਨਹੀਂ ਹੁੰਦਾ? ਇਹ ਕੌਣ ਕਹਿੰਦਾ ਮੈਨੂੰ ਨਹੀਂ ਹੁੰਦਾ?
ਤੇ ਫਿਰ ਤੁਸੀਂ ਤਾਂ ਫਿਰ ਕਹਿਣ ਦਾ ਮਤਲਬ ਤਾਂ ਇਹੀ ਹੋਇਆ ਨਾ।
ਮੈਨੂੰ ਮਤਲਬ ਇਹ ਨੀ ਗਾ, ਹੁਣ ਗੱਲ ਇਹ ਹੈ ਵੀ ਦੂਜੀ ਗੱਲ ਵੀ ਤੂੰ ਉਹ ਜਿਹੜਾ ਮੁੰਡਾ ਸੀਗਾ ਦੂਜਾ ਤੇਰਾ ਕਲਾਸਮੇਟ ਜਿਹੜਾ ਸੁਨਿਆਰਿਆਂ ਵਾਲਾ ਸੌਰਵ, ਸੌਰਵ
ਹੂੰ ਹੂੰ ਹੂੰ।
ਤੇ ਸੌਰਵ ਨਾਲ ਮਤਲਬ ਤੂੰ ਬੈਠੀ ਸੀ ਕੱਲ ਤੁਸੀਂ ਹੋਟਲ 'ਚ,
ਮੈਂ ਸੌਰਵ ਨਾਲ ਕਦੋਂ ਬੈਠੀ ਸੀਗੀ? ਮੈਂ ਸੌਰਵ ਤੋਂ ਮੈਂ ਤਾਂ ਜੀ ਉਸ ਤਰੀਕੇ ਨਾਲ ਨਹੀਂ ਬੈਠੀ ਸੀਗੀ। ਹਾਏ, ਤੁਹਾਨੂੰ ਬੁਰਾ ਲੱਗਿਆ ਕੀ?
ਤੇ ਕੱਲ ਤੈਨੂੰ ਮੇਰੀ ਗੱਲ ਸੁਣ,
ਤੁਸੀਂ ਨਾਰਾਜ਼ ਨਾ ਹੋਇਓ, ਮੇਰੇ ਨਾਲ ਗੱਲ ਕਰਨਾ ਬੰਦ ਨਾ ਕਰਿਓ। ਦੇਖਿਓ, ਮੈਨੂੰ ਮੈਂ ਤਾਂ ਨਾ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ ਗੀ। ਮੈਨੂੰ ਤਾਂ ਕੁਛ ਨਾ ਕੁਛ ਹੋ ਜਾਊਗਾ, ਮੈਂ ਤਾਂ ਸੱਚੀ ਐਵੇਂ ਹੋ ਜਾਊਂਗੀ, ਚੁੱਪ ਹੀ ਹੋ ਜਾਊਂਗੀ ਬਸ ਮੈਂ ਤਾਂ।
ਕੀ ਚੁੱਪ ਹੋ ਜਾਏਂਗੀ ਤੂੰ? ਮੈਂ ਕੱਲ ਤੇਰੇ ਬਾਪੂ ਨੇ ਮੈਨੂੰ ਆਖਿਆ ਸੀ ਵੀ ਤੂੰ ਆੜ੍ਹਤੀ ਕੋਲ ਜਾਵੇਂ ਨਾ, ਜਾ ਕੇ ਤੂੰ ਰਮਨ ਦੀ ਫੀਸ
ਉਹ ਤਾਂ ਨਾ ਤਾਂ ਹੈ ਜੀ, ਅਸੀਂ ਡਿਸਕਸ ਕਰ ਰਹੇ ਸੀ, ਸਾਡੀ ਅਸੈਂਬਲੀ ਹੁੰਦੀ ਹੈ ਨਾ, ਪ੍ਰਾਰਥਨਾ ਹੁੰਦੀ, ਜਿਹੜੀ ਪ੍ਰਾਰਥਨਾ ਹੁੰਦੀ ਉਹਦੇ ਵਿੱਚ ਨਾ ਸਾਡੇ ਦੋਨਾਂ ਦਾ ਨਾਮ ਸੀਗਾ, ਤਾਂ ਕਰਕੇ ਅਸੀਂ ਤਾਂ ਨਾ ਵੀ ਉਹਦਾ ਨਾਮ ਪੀ 'ਤੇ ਹੈ, ਮੇਰਾ ਨਾਮ ਰ 'ਤੇ ਹੈ, ਆਰ 'ਤੇ ਹੈ ਨਾ, ਅਤੇ ਫਿਰ ਸਾਡਾ ਦੋਨਾਂ ਦਾ ਰੋਲ ਨੰਬਰ ਇਕੱਠੇ ਹੀ ਆਉਂਦਾ।
ਫੀਸ ਹੁਣ ਲੈ ਬਣਾਈ ਜਾ ਭੌਂਦੂ ਬਣਾਈ ਜਾ, ਉਹ ਐਸ ਤੇ ਹੈਗਾ, ਤੂੰ ਆਰ ਤੇ ਹੈ।
ਹਾਂ, ਤੇ ਐਸ ਟੀ ਆਰ ਨੇੜੇ ਨੇੜੇ ਹੁੰਦਾ ਨਾ।
ਅੱਛਾ ਅੱਛਾ, ਤੂੰ ਪੀ ਪੀ ਤੇ ਆਖੀ ਜਾਂਦੀ ਪੀ ਤੇ। ਮੇਰੀ ਗੱਲ ਸੁਣ ਕੱਲ।
ਨਹੀਂ, ਸੌਰਵ ਹੈਗਾ ਨਾਮ ਉਹਦਾ, ਤੇ ਫਿਰ ਤੁਸੀਂ ਸਮਝਦੇ ਕਿਉਂ ਨਹੀਂ?
ਮੇਰੀ ਗੱਲ ਸੁਣ, ਆਪਾਂ ਦੇਖੋ, ਆਪਾਂ ਆ ਗਏ ਜੱਟ, ਉਹ ਹੈਗੇ ਸੁਨਿਆਰੇ, ਤੂੰ ਆਪਣਾ ਉਹਨਾਂ ਦਾ ਮੇਲ ਹੀ ਨਹੀਂ ਕੋਈ।
ਤੇ ਮੇਰੀ ਗੱਲ ਤਾਂ ਸੁਣੋ, ਫਿਰ ਉਹ ਅਸੀਂ ਨਾ ਤੁਸੀਂ ਫਿਰ ਤੁਹਾਨੂੰ ਬੁਰਾ ਲੱਗਿਆ। ਨਹੀਂ, ਮੈਂ ਉਸ ਤਰੀਕੇ ਨਾਲ ਨਹੀਂ ਬੈਠੀ ਸੀ। ਹਾਏ, ਤੁਸੀਂ ਦੇਖਿਓ ਹੁਣ ਮੈਨੂੰ ਤੁਸੀਂ ਐਵੇਂ ਸਮਝੋਗੇ ਵੀ ਇਹ ਮੈਨੂੰ ਛੱਡ ਕੇ ਕਿਸੇ ਜਵਾਨ ਮੁੰਡੇ ਪਿੱਛੇ ਮੈਨੂੰ ਛੱਡ ਰਹੀ ਹੈ। ਨਹੀਂ ਤਾਇਆ ਜੀ, ਉਹ ਤਾਂ ਸਾਡੀ ਅਸੈਂਬਲੀ 'ਚ ਸਾਡੀ ਉਹ ਸੀ ਨਾ, ਇਕੱਠਿਆਂ ਦੀ ਵਾਰੀ ਸੀ, ਤਾਂ ਕਰਕੇ ਵਾਰੀ ਕਰਕੇ ਮੈਂ ਉਹਨੂੰ ਕਹਿ ਰਹੀ ਸੀ ਵੀ ਤੂੰ ਆ।
ਹੂੰ। ਅੱਛਾ, ਕੀ ਆਖਰੀ ਸੀ ਤੂੰ ਵਾਰੀ ਚੋਂ ਕੀ ਕਰਤਾ ਸੀ ਤੈਨੂੰ ਉਹਨੇ? ਕਾਹਦੀ ਵਾਰੀ ਸੀ ਤੁਹਾਡੀ?
ਵਾਰੀ ਤਾਂ ਨਾ ਵੀ ਅਸੈਂਬਲੀ 'ਚ ਨਾ ਸਾਡੀ ਵਾਰੀ ਹੁੰਦੀ ਹੈ ਤਾਂ ਸਾਨੂੰ ਉਹ ਕਰਨਾ ਪੈਂਦਾ ਹੈਗਾ ਵੀ ਉਹਨੂੰ ਮੈਂ ਕਹਿ ਰਹੀ ਸੀ ਤੂੰ ਵੀ ਤਿਆਰ ਕਰ ਲੈ ਨਿਊਜ਼ ਨਿਊਜ਼ ਵਗੈਰਾ ਸਾਰਾ ਕੁਛ ਤੂੰ ਤਿਆਰ ਕਰ ਲੈ, ਥੋਟ ਹੁੰਦੇ, ਵਿਚਾਰ ਹੁੰਦੇ, ਬੋਲਣੇ ਹੁੰਦੇ ਆ ਨਾ, ਤਾਂ ਕਰਕੇ ਐਵੇਂ ਦੀ ਕੋਈ ਗੱਲ ਹੈ ਨਹੀਂ।
ਅੱਛਾ ਅੱਛਾ।
ਮੈਂ ਮੈਂ ਕੀ ਉਹਦੇ ਪੈਸਾ ਦੇਖ ਕੇ ਮਰੂੰਗੀ ਜਾਂ ਉਹਨੂੰ ਸੋਹਣਾ ਦੇਖ ਕੇ ਜਾਂ ਜਵਾਨ ਦੇਖ ਕੇ?
ਕੀ ਹੈ, ਮੈਂ ਆਖਿਆ ਚੱਲ ਵੀ ਸੁਨਿਆਰਿਆਂ ਦਾ ਮੁੰਡਾ ਹੈ, ਕੀ ਹੈ ਤੈਨੂੰ ਉਹ ਕੁਛ ਦੇਤਾ ਹੋਵੇ ਉਸਨੇ।
ਨਹੀਂ, ਤੁਸੀਂ ਮੇਰੇ ਨਾਲ ਮੇਰੇ ਮੇਰੇ ਲਈ ਥੋੜ੍ਹਾ ਕੁਛ ਕਰ ਦੋਗੇ?
ਮੈਂ ਤਾਂ ਬਥੇਰਾ ਕੁਛ ਕਰਦਾ, ਮੈਂ ਤਾਂ ਉਹ ਕੀ ਕਰਾਂ ਦੱਸ।
ਤੁਸੀਂ ਖਾਣ ਪੀਣ ਕਣੀਓ ਨਹੀਂ ਰੋਕਦੇ ਟੋਕਦੇ, ਕੁਛ ਮਰਜ਼ੀ ਮੈਂ ਖਾਈ ਪੀ ਜਾਵਾਂ, ਕੁਛ ਮਰਜ਼ੀ ਉਹ ਕਰੀ ਜਾਵਾਂ। ਮੈਨੂੰ ਕਦੇ ਆਖਿਆ ਤੁਸੀਂ ਨਹੀਂ ਨਹੀਂ ਵੀ ਆਹ ਨਹੀਂ ਖਾਣਾ, ਆਹ ਨਹੀਂ ਕਰਨਾ?
ਹਾਂ, ਮੈਂ ਤਾਂ ਕੁਛ ਆਖਿਆ ਨੀ ਤੈਨੂੰ। ਮੈਂ ਮੈਨੂੰ ਨਾ ਪਤਾ ਕੀ ਹੈ,
ਨਾਲੇ ਨਾ ਤਾਇਆ ਜੀ, ਅੱਜ ਰੋਟੀ ਆਪਾਂ ਇਕੱਠੀ ਖਾਵਾਂਗੇ ਤਾਂ ਪਿਆਰ ਵੱਧਦਾ ਹੈਗਾ।
ਇਕੱਠੇ ਤਾਂ ਖਾਵਾਂਗੇ, ਮੇਰੀ ਗੱਲ ਸੁਣ, ਪਰ ਮੈਨੂੰ ਨਾ ਤੂੰ ਅੱਜ ਕਰਤਾ ਦੁਖੀ ਬਾਹਲਾ।
ਨਾਲੇ ਮੈਂ ਮੰਮੀ ਤੋਂ ਚੂਰੀ ਕਟਵਾ ਕੇ ਰੱਖੂੰਗੀ ਤੁਹਾਡੇ ਲਈ।
ਮੰਮੀ ਕਿਉਂ ਕੁੱਟੇ ਚੂਰੀ? ਚੂਰੀ ਕੁੱਟ ਕੇ ਰੱਖ ਮੇਰੇ ਵਾਸਤੇ ਤੂੰ। ਮੰਮੀ ਐਵੇਂ ਕੁੱਟੀ ਜਾਵੇ ਚੂਰੀ, ਲੈ ਦੱਸ।
ਤੇ ਫਿਰ ਆਪਾਂ ਦੋਵੇਂ ਖਾਵਾਂਗੇ ਨਾ।
ਆਪਾਂ ਦੋਵੇਂ ਤਾਂ ਖਾਵਾਂਗੇ। ਮੇਰੀ ਗੱਲ ਸੁਣ, ਮੈਂ ਅੱਜ ਗਿਆ ਸੀ ਉਧਰ ਪਰਲੇ ਪਾਸੇ, ਉਹ ਖਟੀਕਾਂ ਨੇ ਮੁਹੱਲੇ ਕੰਨੀ, ਤੇ ਮੈਂ ਲੈ ਕੇ ਆਂਦੇ ਉੱਥੋਂ ਤਿੱਤਰ ਬਟੇਰ।
ਅੱਛਾ।
ਹਾਂ, ਬਟੇਰ ਤੈਨੂੰ ਪਸੰਦ ਹੈ ਨਾ ਬਟੇਰ? ਤੈਨੂੰ ਪਹਿਲਾਂ ਵੀ ਤੇਰਾ ਬਟੇਰ ਖਵਾਏ ਸੀ।
ਤੇ ਤਾਂ ਹੀ ਤਾਂ ਮੈਂ ਇੱਕੋ ਦਮ ਜਵਾਨ ਹੋਈ ਹੈਗੀ, ਐਸੇ ਕਰਕੇ ਤਾਂ ਹੋਈ ਹਾਂ। ਤੁਸੀਂ ਮੈਨੂੰ ਆਹੀ ਸਭ ਤਾਂ ਖਵਾਇਆ ਹੈਗਾ।
ਹਾਂ, ਮੈਂ ਤੈਨੂੰ ਲਿਆ, ਮੈਂ ਉੱਥੋਂ ਲਏ ਬਟੇਰ। ਮੈਂ ਤੇਰੀ ਫੀਸ ਭਰਨ ਗਿਆ ਸੀ, ਮੈਂ ਤੈਨੂੰ ਮਿਲਣਾ ਸੀ।
ਹੂੰ
ਮੈਂ ਕਿਹਾ ਚੱਲ ਵੀ ਇਹਨੂੰ ਮੈਂ ਰਮਨ ਨੂੰ ਛੇਤੀ ਛੁੱਟੀ ਦਵਾ ਲੂੰਗਾ ਵੀ ਚਲੋ ਆਪਾਂ ਹੋਟਲ ਹੋਟਲ 'ਚ ਕਮਰਾ ਕੁਮਰਾ ਲੈ ਲਾਂਗੇ, ਚੱਲ ਆਪਾਂ ਟਾਈਮ ਸਪੈਂਡ ਕਰ ਲਾਂਗੇ।
ਹੂੰ ਹੂੰ। ਤੇ ਤੁਸੀਂ ਤਾਂ ਚੰਗਾ ਕੀਤਾ ਫਿਰ ਤਾਇਆ ਜੀ, ਬਹੁਤ ਵਧੀਆ ਕੀਤਾ।
ਵਧੀਆ ਕੀ ਕੀਤਾ, ਤੂੰ ਉਹ ਮੁੰਡੇ ਨਾਲ ਬੈਠੀ ਸੀ, ਫਿਰ ਮੇਰਾ ਮੂਡ ਖਰਾਬ ਕਰਤਾ। ਫਿਰ ਮੈਂ ਉਸ ਤੋਂ ਬਾਅਦ ਮੈਂ ਨਹੀਂ ਆਇਆ ਤੇਰੇ ਕੋਲੇ। ਕਮਾਲ ਕਰਦੀ ਆ ਤੂੰ।
ਨਹੀਂ ਨਹੀਂ, ਮੂਡ ਖਰਾਬ ਨਾ ਕਰਿਆ ਕਰੋ ਤਾਇਆ ਜੀ।
ਹੂੰ। ਹੁਣ ਮੇਰੀ ਗੱਲ ਸੁਣ ਇੱਕ ਵੀ ਮੁੱਕਦੀ ਗੱਲ ਤਾਂ ਜਿਹੜੀ ਹੈਗੀ ਇੱਕ ਆਹੀ ਵੀ ਮੈਂ ਤਿੱਤਰ ਲੈ ਲਏ ਆ ਹੁਣ, ਤੇ ਤਿੱਤਰ ਤਾਂ ਤੂੰ ਬਣਾ ਲਈ, ਬਣਾ ਤੂੰ ਲਏਂਗੀ ਕਿ ਮੈਂ ਇੱਥੋਂ ਬਣਵਾਵਾਂ ਕਿਸੇ ਤੋਂ?
ਹੂੰ ਹੂੰ।
ਤੁਸੀਂ ਬਣਵਾ ਲਿਆਇਓ ਨਾ ਤਾਇਆ ਜੀ ਫਿਰ।
ਤੈਨੂੰ ਪਤਾ ਨੀ ਕੀ ਇੱਕ ਮਸਾਲਾ ਮਸੂਲਾ ਬਣਾ, ਆਪਾਂ ਘਰੇ ਤੂੰ ਬਣਾ ਲਈ। ਹੱਥ ਨਾਲ ਸਬਜ਼ੀ ਤਾਂ ਬਣਾਉਣੀ ਹੈ ਤੂੰ ਖੈਰ।
ਆਪਾਂ ਦੋਨੇ ਬਣਾ ਲਾਂਗੇ ਰਲ ਕੇ ਨਾ ਤਾਇਆ ਜੀ।
ਅੱਛਾ, ਬਣਾ ਕੇ ਨਾ ਤੂੰ ਬਾਹਰਲੀ ਨਾ ਉੱਥੇ ਬੈਠ ਕੇ ਚ ਆ ਜੀ ਮੇਰੇ ਕੋਲੇ ਰਾਤ ਨੂੰ, ਤੇ ਮੈਂ ਫੜ ਕੇ ਲਿਆਉਂਗਾ ਬੋਤਲ ਤੇ ਨਾਲੇ ਹਲਕਾ ਕੁ ਘੁੱਟ ਘੁੱਟ ਲਾ ਲਾਂਗੇ ਤੇ ਨਾਲੇ ਆਪਣਾ ਕੰਮ ਜਿਹਾ ਬਣ ਜਾਊਗਾ, ਠੀਕ ਹੈ।
ਸੱਚੀ ਤਾਇਆ ਜੀ ਹੈਂ, ਨਾਲੇ ਕੰਮ ਚਲਾਵਾਂਗੇ ਆਪਾਂ।
ਹੋਰ ਐਂ ਕਰਾਂਗੇ। ਤੇ ਹੁਣ ਨਾ ਮੈਨੂੰ
ਹਾਏ, ਫਿਰ ਤਾਂ ਨਾ ਨਜ਼ਾਰੇ ਆ ਜਾਣਗੇ ਜ਼ਿੰਦਗੀ ਦੇ।
ਹਾਂ, ਹੋਰ ਕੀ ਹੈਗਾ। ਮੈਂ ਕਹਿੰਦਾ ਉਹ ਮੈਨੂੰ ਲੱਗਦਾ ਨਾ ਤੇਰਾ ਉਹ ਦੂਜਾ।
ਹੋਰ ਸਿਆਲ 'ਚ ਨਿਕਲਦੇ ਨੀ ਗੇ, ਐਂ ਤਾਂ ਨਿਕਲਣੇ ਨਹੀਂ ਸੀ ਸਿਆਲ।
ਹੂੰ, ਤੇ ਮੈਂ ਕਿਹਾ ਤੇਰਾ ਪਾਲੀ ਚਾਚਾ ਆਉਂਦਾ ਮੇਰੇ ਕੋਲ ਇੱਧਰ, ਤੇ ਮੈਂ ਕੋਲ ਸੁਣਨ ਲੱਗੇ, ਆਪਾਂ ਫਿਰ ਕਰਦੇ ਹਾਂ ਚੰਗਾ ਗੱਲ ਬਾਅਦ 'ਚ।
ਠੀਕ ਹੈ, ਠੀਕ ਹੈ।